ਭਾਰਤ canada ਦਰਮਿਆਨ ਚੱਲ ਰਿਹਾ ਤਣਾਅ ਇਸ ਵੇਲੇ ਆਪਣੀ ਪੂਰੀ ਚਰਮ ਸੀਮਾ ਤੇ ਪਹੁੰਚ ਗਿਆ ਹੈ। ਇਸ ਨਾਲ ਜਿੱਥੇ ਵਪਾਰਕ ਰਿਸ਼ਤੇ ਖਤਮ ਹੋਣ ਜਾਣ ਦਾ ਡਰ ਬਣਿਆ ਹੋਇਆ ਹੈ, ਉੱਥੇ ਲੱਖਾਂ ਭਾਰਤੀ internationalstudents ਦਾ ਭਵਿੱਖ ਵੀ ਦਾਅ ਤੇ ਲੱਗ ਗਿਆ ਹੈ। ਸਭ ਤੋਂ ਵੱਧ ਚਿੰਤਾ ਤਾਂ ਬੱਚਿਆਂ ਦੇ ਮਾਪਿਆਂ ਨੂੰ ਲੱਗੀ ਹੋਈ ਹੈ, ਜਿਨ੍ਹਾਂ ਨੇ ਔਖਿਆਂ ਹੋ ਕੇ ਵੱਡੇ ਵੱਡੇ ਕਰਜ਼ੇ ਲੈ ਕੇ ਅਤੇ ਜ਼ਮੀਨਾਂ ਗਹਿਣੇ ਪਾ ਕੇ ਆਪਣੇ ਜਾਨ ਤੋਂ ਵੱਧ ਪਿਆਰੇ ਬੱਚੇ canada ਤੇ ਅਮਰੀਕਾ ਵਿੱਚ ਭੇਜੇ ਹੋਏ ਨੇ। canada ਸਟੱਡੀ ਕਰ ਰਹੇ ਖਾਸ ਕਰਕੇ ਪੰਜਾਬੀ ਵਿਦਿਆਰਥੀਆਂ ਵਿੱਚ ਤਾਂ ਕਾਫੀ ਦਹਿਸ਼ਤ ਅਤੇ ਟੈਨਸ਼ਨ ਪਾਈ ਜਾ ਰਹੀ ਹੈ। ਸਾਨੂੰ ਤਾਂ ਖੁਦ ਸਮਝ ਨਹੀਂ ਆ ਰਹੀ ਕਿ ਕਿਸੇ ਵੇਲੇ ਇਹ ਦੋਵੇਂ ਪ੍ਰਮੁੱਖ ਮਿੱਤਰ ਦੇਸ਼ ਅੱਜ ਇੱਕ ਦੂਜੇ ਨੂੰ ਫੁੱਟੀ ਅੱਖ ਵੀ ਕਿਉਂ ਨਹੀਂ ਪਾ ਰਹੇ। ਇਸ ਲਈ ਅਸੀਂ ਸਾਰੇ ਇਹੋ ਅਰਦਾਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਦੋਹਾਂ ਦੇਸ਼ਾਂ ਵਿੱਚ ਪਾਈਆਂ ਜਾਂਦੀਆਂ ਗਲਤਫਹਿਮੀਆਂ ਆਪਸੀ ਗੱਲਬਾਤ ਨਾਲ ਦੂਰ ਹੋਣ ਅਤੇ ਫਿਰ ਤੋਂ ਇਹਨਾਂ ਵਿਚਾਲੇ ਪ੍ਰੇਮ, ਪਿਆਰ ਅਤੇ ਸ਼ਾਂਤੀ ਦਾ ਪਹਿਲਾਂ ਵਰਗਾ ਦੌਰ ਸ਼ੁਰੂ ਹੋ ਸਕੇ।